ਦੋਸਤੋ, ਕੌਣ ਹੈ ਦੁਨੀਆ ਤੇ ਵਸਦੀ ਜੱਟ ਕੌਮ? ਕੀ ਹੈ ਇਹਨਾਂ ਦਾ ਪਿਛੋਕੜ? ਕੀ ਜੱਟ ਪੈਦਾ ਹੀ ਪੰਜਾਬ ਵਿੱਚ ਹੋਏ ਸਨ ਜਾਂ ਫਿਰ ਕਿਸੇ ਹੋਰ ਦੇਸ਼ ਜਾਂ ਕਿਸੇ ਹੋਰ ਇਲਾਕੇ ਵਿੱਚੋਂ ਉੱਠ ਕੇ ਪੰਜਾਬ ਆ ਕੇ ਵਸ ਗਏ? ਕੀ ਜੱਟ ਇਕੱਲੇ ਸਿੱਖ ਧਰਮ ਵਿੱਚ ਹੀ ਹੁੰਦੇ ਹਨ? ਜੱਟ ਪੰਜਾਬ ਅਤੇ ਭਾਰਤ ਤੋਂ ਇਲਾਵਾ ਹੋਰ ਦੁਨੀਆ ਦੇ ਕਿਹੜੇ-ਕਿਹੜੇ ਕੋਨੇ ਵਿੱਚ ਵਸਦੇ ਹਨ? ਜੱਟਾਂ ਨੂੰ ਇਹ ਨਾਮ ਕਿਸ ਵੱਲੋਂ ਦਿੱਤਾ ਗਿਆ? ਕੀ ਹੈ ਜੱਟਾਂ ਦਾ ਅਸਲੀ ਇਤਿਹਾਸ ਤੇ ਕਿੱਥੇ ਵਸਿਆ ਹੋਇਆ ਹੈ ਜੱਟਾਂ ਦਾ ਆਪਣਾ ਦੇਸ਼ ਜੱਟਲੈਂਡ? ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਦੋਸਤੋ, ਅੱਜ ਦੇ ਸਮੇਂ ਵਿੱਚ ਜੱਟ ਸ਼ਬਦ ਸੁਣਦੇ ਸਾਰ ਹੀ ਤੁਹਾਡੇ ਮਨਾਂ ਵਿੱਚ ਗੀਤਾਂ ਵਾਲੇ ਜੱਟਾਂ ਦੀ ਤਸਵੀਰ ਬਣਦੀ ਹੋਵੇਗੀ, ਜੋ ਕਹਿੰਦੇ ਹਨ ਕਿ ਮਾਰ ਦਿਆਂਗੇ, ਚੱਕ ਦਿਆਂਗੇ, ਫਲਾਨਾ ਫਲਾਨਾ। ਇਹਨਾਂ ਗੀਤਾਂ ਕਾਰਨ ਹੀ ਜੱਟਾਂ ਨਾਲ ਕਈ ਦੂਜੀਆਂ ਕੌਮਾਂ ਨੂੰ ਈਰਖਾ ਵੀ ਹੁੰਦੀ। ਪਰ ਦੋਸਤੋ, ਅੱਜ ਅਸੀਂ ਗੀਤਾਂ ਵਾਲੇ ਜੱਟਾਂ ਦਾ ਇਤਿਹਾਸ ਨਹੀਂ, ਬਲਕਿ ਉਹਨਾਂ ਜੱਟਾਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਜੋ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਭਟਕਦੇ ਭਟਕਾਉਂਦੇ ਕਬੀਲਿਆਂ ਦੇ ਵਿੱਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਕੇ ਆਪਣੀ ਚੰਗੀ ਜ਼ਿੰਦਗੀ ਲਈ ਸੰਘਰਸ਼ ਕਰ ਰਹੇ ਸਨ। ਆਓ ਹੁਣ ਜਾਣਦੇ ਹਾਂ ਅਸਲੀ ਜੱਟਾਂ ਦਾ ਇਤਿਹਾਸ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੱਟਾਂ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ, ਪਰ ਇਸ ਇਤਿਹਾਸ ਨੂੰ ਕਿਸੇ ਪੁਰਾਣੇ ਜੱਟ ਲਿਖਾਰੀ ਵੱਲੋਂ ਕਦੇ ਸਹੀ ਤਰੀਕੇ ਦੇ ਨਾਲ ਲਿਖਿਆ ਹੀ ਨਹੀਂ ਗਿਆ। ਇਸ ਲਈ ਜੱਟਾਂ ਦਾ ਇਤਿਹਾਸ ਪਤਾ ਕਰਨ ਲਈ ਸਾਨੂੰ ਦੁਨੀਆ ਦੇ ਦੂਸਰੇ ਇਤਿਹਾਸਕਾਰਾਂ ਦੀਆਂ ਲਿਖਤਾਂ ਪੜ੍ਹਨੀਆਂ ਪੈਣਗੀਆਂ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਜੱਟ ਆਏ ਕਿੱਥੋਂ, ਤਾਂ ਇਸ ਬਾਰੇ ਦੁਨੀਆ ਦੇ ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਜੱਟ ਇੰਡੋ ਆਰੀਅਨ ਕਬੀਲੇ ਦੇ ਲੋਕ ਹਨ। ਕੁਝ ਕਹਿੰਦੇ ਹਨ ਕਿ ਜੱਟ ਇੰਡੋ ਸੀਥੀਅਨ ਲੋਕ ਹਨ। ਕੁਝ ਇਤਿਹਾਸਕਾਰ ਤਾਂ ਇਹ ਵੀ ਕਹਿੰਦੇ ਹਨ ਕਿ ਜੱਟ ਇਹਨਾਂ ਦੋਹਾਂ ਜਾਤੀਆਂ ਦਾ ਮਿਸ਼ਰਣ ਹਨ, ਜੋ ਅੱਜ ਤੋਂ ਕਰੀਬ ਪੱਚੀ ਸੌ ਸਾਲ ਤੋਂ ਲੈ ਕੇ ਚਾਰ ਹਜ਼ਾਰ ਸਾਲ ਪਹਿਲਾਂ ਭਾਰਤ ਆਏ ਸਨ। ਜੇਕਰ ਗੱਲ ਕਰੀਏ ਕਿ ਇੰਡੋ ਆਰੀਅਨ ਕੌਣ ਹੁੰਦੇ, ਤਾਂ ਇੰਡੋ ਆਰੀਅਨ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਕਬੀਲਿਆਂ ਨੂੰ ਕਿਹਾ ਜਾਂਦਾ ਸੀ ਜੋ ਏਸ਼ੀਆ ਮਹਾਂਦੀਪ ਦੇ ਮੱਧ ਭਾਗ ਦੇ ਖੁਸ਼ਕ ਇਲਾਕਿਆਂ ਵਿੱਚੋਂ ਉੱਠ ਕੇ ਭਾਰਤ ਆਏ ਸਨ, ਜਿੱਥੇ ਅੱਜ ਦੇ ਸਮੇਂ ਵਿੱਚ ਈਰਾਨ, ਇਰਾਕ ਅਤੇ ਯੂਕਰੇਨ ਵਰਗੇ ਦੇਸ਼ ਹਨ। ਇਹ ਇੰਡੋ ਆਰੀਅਨ ਲੋਕ ਆਪਣੇ ਰੱਥਾਂ ਅਤੇ ਘੋੜਿਆਂ ਕਰਕੇ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਸਨ ਤੇ ਆਪ ਇਹ ਅੱਗੇ ਬਹੁਤ ਸਾਰੇ ਕਬੀਲਿਆਂ ਦੇ ਵਿੱਚ ਵੰਡੇ ਹੋਏ ਸਨ। ਪੰਜ ਨਦੀਆਂ ਵਾਲਾ ਇਲਾਕਾ ਭਾਵ ਪੰਜਾਬ, ਜਿਸ ਨੂੰ ਪੁਰਾਤਨ ਸਮੇਂ ਵਿੱਚ ਸਪਤ ਸਿੰਧੂ ਵੀ ਕਿਹਾ ਜਾਂਦਾ ਸੀ, ਇੰਡੋ ਆਰੀਅਨ ਲੋਕ ਇੱਥੇ ਆ ਕੇ ਵਸ ਜਾਂਦੇ। ਜਦੋਂ ਇਹ ਇੱਥੇ ਆਉਂਦੇ ਤਾਂ ਇੱਥੇ ਰਹਿਣ ਵਾਸਤੇ ਇਹਨਾਂ ਨੂੰ ਬਹੁਤ ਸਾਰੀਆਂ ਜੰਗਾਂ ਲੜਨੀਆਂ ਪੈਂਦੀਆਂ ਤੇ ਇਹਨਾਂ ਜੰਗਾਂ ਵਿੱਚ ਜਿੱਤ ਪ੍ਰਾਪਤ ਕਰਦੇ ਹੋਏ ਹੀ ਇਹ ਇੰਡੋ ਆਰੀਅਨ ਲੋਕ ਸਪਤ ਸਿੰਧੂ ਦੇ ਕੁਝ ਹਿੱਸੇ ਤੇ ਆਪਣਾ ਰਾਜ ਸਥਾਪਿਤ ਕਰਨ ਵਿੱਚ ਕਾਮਯਾਬ ਵੀ ਹੋ ਜਾਂਦੇ ਹਨ। ਮਹਾਂਭਾਰਤ ਅਤੇ ਵੈਦਿਕ ਕਾਲ ਸਮੇਂ ਇਹ ਕਬੀਲੇ ਪੂਰੇ ਉੱਤਰੀ ਭਾਰਤ ਵਿੱਚ ਫੈਲ ਗਏ ਸਨ, ਜਿਨ੍ਹਾਂ ਵਿੱਚ ਕੁਝ ਕਬੀਲਿਆਂ ਦਾ ਨਾਮ ਸੀ ਜਿਵੇਂ ਜਦੂ ਵੰਸ਼, ਭਰਤ, ਸ਼ਕ ਅਤੇ ਸਿੰਧੂ ਕਬੀਲੇ। ਇਹਨਾਂ ਸਾਰੇ ਕਬੀਲਿਆਂ ਦਾ ਜ਼ਿਆਦਾਤਰ ਮੁੱਖ ਧੰਦਾ ਖੇਤੀਬਾੜੀ ਹੁੰਦਾ ਸੀ, ਪਰ ਇਹਨਾਂ ਸਾਰੇ ਕਬੀਲਿਆਂ ਦੇ ਧਰਮ ਵੱਖੋ ਵੱਖਰੇ ਹੁੰਦੇ ਸਨ ਤੇ ਆਪਣੇ ਆਪਣੇ ਇਲਾਕਿਆਂ ਵਾਸਤੇ ਇਹ ਜੰਗ ਲੜਿਆ ਕਰਦੇ ਸਨ। ਮਹਾਂਭਾਰਤ ਦਾ ਯੁੱਧ ਅੱਜ ਤੋਂ ਕਰੀਬ ਪੰਜ ਹਜ਼ਾਰ ਸਾਲ ਪਹਿਲਾਂ ਲੜਿਆ ਗਿਆ ਸੀ।
ਇਸ ਯੁੱਧ ਵਿੱਚ ਵੀ ਬਹੁਤ ਸਾਰੇ ਜੱਟ ਕਬੀਲਿਆਂ ਦਾ ਜ਼ਿਕਰ ਮਿਲਦਾ ਹੈ। ਹਾਲਾਂਕਿ ਉਸ ਸਮੇਂ ਜੱਟ ਨੂੰ ਜੱਟ ਨਹੀਂ ਸਨ ਕਹਿੰਦੇ, ਇਹਨਾਂ ਦਾ ਕੁਝ ਹੋਰ ਨਾਮ ਹੁੰਦਾ ਸੀ। ਜੱਟਾਂ ਨੂੰ ਇੰਡੋ ਆਰੀਅਨ ਦੱਸਣ ਵਾਲੇ ਇਤਿਹਾਸਕਾਰਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਕਿ ਜੱਟਾਂ ਦਾ ਡੀਐਨਏ ਤਾਂ ਯੂਕਰੇਨ ਦੇਸ਼ ਦੇ ਆਸ-ਪਾਸ ਰਹਿੰਦੇ ਲੋਕਾਂ ਨਾਲ ਮੇਲ ਖਾਂਦਾ ਹੈ, ਤਾਂ ਇਸ ਦੇ ਜਵਾਬ ਵਿੱਚ ਇਹਨਾਂ ਇਤਿਹਾਸਕਾਰਾਂ ਨੇ ਉੱਤਰ ਦਿੱਤਾ ਸੀ ਕਿ ਮਹਾਭਾਰਤ ਦੇ ਯੁੱਧ ਵੇਲੇ ਇੱਥੇ ਭਾਰਤ ਵਿੱਚ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਗਏ ਸਨ, ਜਿਸ ਕਾਰਨ ਇੱਥੇ ਵਸਦੇ ਕੁਝ ਜੱਟ ਕਬੀਲੇ ਯੂਰਪ ਮਹਾਂਦੀਪ ਵੱਲ ਚਲੇ ਗਏ ਸਨ। ਜਦੋਂ ਇੱਥੇ ਹਾਲਾਤ ਠੀਕ ਹੋਏ ਤਾਂ ਇਹ ਕਬੀਲੇ ਵਾਪਸ ਆ ਕੇ ਭਾਰਤ ਵਸ ਗਏ। ਇਹ ਤਾਂ ਸੀ ਉਹ ਥਿਊਰੀ ਜਿਸ ਵਿੱਚ ਕਿਹਾ ਜਾਂਦਾ ਹੈ ਕਿ ਜੱਟ ਇੰਡੋ ਆਰੀਅਨ ਕਬੀਲੇ ਦੇ ਲੋਕ ਹਨ। ਹੁਣ ਆਪਾਂ ਉਹਨਾਂ ਇਤਿਹਾਸਕਾਰਾਂ ਦੀ ਥਿਊਰੀ ਬਾਰੇ ਗੱਲ ਕਰਦੇ ਹਾਂ ਜੋ ਕਹਿੰਦੇ ਹਨ ਕਿ ਜੱਟ ਇੰਡੋ ਆਰੀਅਨ ਨਹੀਂ ਬਲਕਿ ਇੰਡੋ ਸੀਥੀਅਨ ਲੋਕ ਹਨ। ਇੰਡੋ ਸੀਥੀਅਨ ਲੋਕ ਉਹ ਹੁੰਦੇ ਸਨ ਜੋ ਸ਼ੱਕ ਨਾਮ ਦੇ ਕਬੀਲਿਆਂ ਵਿੱਚ ਰਹਿੰਦੇ ਸਨ। ਇਹ ਵੀ ਮੱਧ ਏਸ਼ੀਆ ਦੇ ਮੂਲ ਨਿਵਾਸੀ ਸਨ ਜੋ ਲਗਭਗ ਪੱਚੀ ਸੌ ਸਾਲ ਪਹਿਲਾਂ ਭਾਰਤ ਆਏ ਤੇ ਇੱਥੇ ਭਾਰਤ ਵਿੱਚ ਪੰਜਾਬ ਦੇ ਇਲਾਕੇ ਵਿੱਚ ਆ ਕੇ ਵਸ ਗਏ। ਇਹਨਾਂ ਇੰਡੋ ਸੀਥੀਅਨ ਲੋਕਾਂ ਨੇ ਰੂਸ ਅਤੇ ਯੂਕਰੇਨ ਦੇ ਬਹੁਤ ਵੱਡੇ ਹਿੱਸੇ ਤੇ ਰਾਜ ਕੀਤਾ ਸੀ ਤੇ ਇਸੇ ਰਾਜ ਭਾਗ ਨੂੰ ਵੱਡਾ ਕਰਨ ਵਾਸਤੇ ਹੀ ਇਹ ਭਾਰਤ ਆਏ ਸਨ। ਉਹਨਾਂ ਸਮਿਆਂ ਵਿੱਚ ਭਾਰਤ ਵਿੱਚ ਮੌਰੀਆ ਸਾਮਰਾਜ ਆਪਣੇ ਅਖੀਰਲੇ ਸਮਾਂ ਤੇ ਹੁੰਦਾ ਹੈ ਤੇ ਇੰਡੋ ਸੀਥੀਅਨ ਲੋਕ ਮੌਰੀਆ ਸਾਮਰਾਜ ਦੇ ਉਹਨਾਂ ਛੋਟੇ-ਛੋਟੇ ਰਾਜਾਂ ਨੂੰ ਹਰਾ ਕੇ ਇੱਥੇ ਆਪਣਾ ਸ਼ਾਸਨ ਕਾਇਮ ਕਰ ਲੈਂਦੇ ਹਨ। ਇੰਡੋ ਸੀਥੀਅਨ ਲੋਕਾਂ ਦੇ ਵੀ ਬਹੁਤ ਸਾਰੇ ਕਬੀਲੇ ਸਨ, ਜਿਸ ਵਿੱਚ ਇੱਕ ਜੰਥੀ ਅਤੇ ਜੱਥ ਨਾਮ ਦੇ ਕਬੀਲੇ ਵੀ ਰਹਿੰਦੇ ਸਨ। ਇਹਨਾਂ ਦੋਹਾਂ ਕਬੀਲੇ ਜੰਥੀ ਅਤੇ ਜੱਥ ਕਬੀਲੇ ਦੇ ਲੋਕਾਂ ਨੂੰ ਹੀ ਅਰਬ ਇਤਿਹਾਸਕਾਰਾਂ ਨੇ ਹੌਲੀ-ਹੌਲੀ ਜੱਟ ਲਿਖਣਾ ਸ਼ੁਰੂ ਕਰ ਦਿੱਤਾ ਸੀ। ਇਹਨਾਂ ਦੋਹਾਂ ਕਬੀਲਿਆਂ ਨੂੰ ਹੀ ਜੱਟਾਂ ਦੇ ਵੰਸ਼ਜ ਮੰਨਿਆ ਜਾਂਦਾ ਹੈ। ਜਦੋਂ ਇਹ ਭਾਰਤ ਆ ਕੇ ਵਸ ਜਾਂਦੇ ਤਾਂ ਇਹਨਾਂ ਵੱਲੋਂ ਭਾਰਤ ਦੇ ਧਰਮ ਅਤੇ ਇੱਥੋਂ ਦੇ ਰੀਤੀ ਰਿਵਾਜਾਂ ਨੂੰ ਹੌਲੀ-ਹੌਲੀ ਅਪਣਾ ਲਿਆ ਜਾਂਦਾ ਹੈ। ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਈਰਾਨ, ਯੂਕਰੇਨ ਅਤੇ ਜਰਮਨ ਵਰਗੇ ਦੇਸ਼ਾਂ ਦੇ ਲੋਕਾਂ ਦਾ ਡੀਐਨਏ Punjab ਦੇ ਚਾਲੀ ਪਰਸੈਂਟ ਲੋਕਾਂ ਨਾਲ ਮਿਲਦਾ ਹੈ ਤੇ ਇਹਨਾਂ ਚਾਲੀ ਪਰਸੈਂਟ ਵਿੱਚ ਬਹੁਤੇ ਜੱਟ ਹੀ ਹਨ, ਜਿੱਥੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਜੱਟ ਇਹਨਾਂ ਮੱਧ ਏਸ਼ੀਆ ਦੇ ਦੇਸ਼ਾਂ ਵਿੱਚੋਂ ਉੱਠ ਕੇ ਹੀ ਭਾਰਤ ਆਏ ਸਨ ਤੇ ਮੱਧ ਏਸ਼ੀਆ ਦੇ ਕਬੀਲੇ ਹੀ ਇਹਨਾਂ ਦੇ ਵੰਸ਼ਜ ਹਨ। ਇੱਕ ਸਟੱਡੀ ਤਾਂ ਇਹ ਵੀ ਕਹਿੰਦੀ ਹੈ ਕਿ Punjab ਦੇ ਜੱਟਾਂ ਦਾ ਡੀਐਨਏ ਇਕੱਲੇ ਮੱਧ ਏਸ਼ੀਆ ਹੀ ਨਹੀਂ ਬਲਕਿ ਦੁਨੀਆ ਦੇ ਨੌ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨਾਲ ਮੇਲ ਖਾਂਦਾ ਹੈ, ਕਿਉਂਕਿ ਜਿਹੜੇ ਕਬੀਲੇ ਉਸ ਵਕਤ ਭਾਰਤ ਆਏ ਸਨ, ਹੋ ਸਕਦਾ ਹੈ ਕਿ ਉਹਨਾਂ ਵਿੱਚੋਂ ਕੁਝ ਕਬੀਲੇ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਵੀ ਵਸ ਗਏ ਹੋਣ। ਇਸੇ ਲਈ ਕਿਹਾ ਜਾਂਦਾ ਹੈ ਕਿ ਜੱਟਾਂ ਦੇ ਵੰਸ਼ਜ ਇਕੱਲੇ Punjab ਜਾਂ ਭਾਰਤ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਵੱਖੋ ਵੱਖਰੇ ਦੇਸ਼ਾਂ ਵਿੱਚ ਫੈਲੇ ਹੋਏ ਹਨ। ਇਹਨਾਂ ਵੱਖੋ ਵੱਖਰੇ ਦੇਸ਼ਾਂ ਵਿੱਚ ਅਫਰੀਕਾ ਵੀ ਆਉਂਦਾ ਹੈ, ਜਿਸ ਜਗ੍ਹਾ ਤੋਂ ਹੀ ਹੋਮੋ ਸੈਪੀਅਨ ਇਨਸਾਨਾਂ ਦੀ ਸ਼ੁਰੂਆਤ ਹੋਈ ਸੀ। ਮਾਨਵ ਸਾਇੰਸ, ਪੁਰਾਤੱਤਵ ਸਾਇੰਸ ਅਤੇ ਭਾਸ਼ਾ ਵਿਗਿਆਨ ਦੀਆਂ ਸਾਰੀਆਂ ਖੋਜਾਂ ਦਾ ਨਿਚੋੜ ਇਹ ਨਿਕਲਦਾ ਕਿ ਜੱਟ ਇੰਡੋ ਆਰੀਅਨ ਅਤੇ ਇੰਡੋ ਸੀਥੀਅਨ ਦੋਹਾਂ ਕਬੀਲਿਆਂ ਦੇ ਹੀ ਵੰਸ਼ਜ ਹਨ।
ਇਹ ਕਬੀਲੇ ਆਪਣੇ ਸਮੇਂ ਦੇ ਵਿੱਚ ਜ਼ਿਆਦਾਤਰ ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਧੰਦਾ ਕਰਿਆ ਕਰਦੇ ਸਨ। ਇਹ ਬਹੁਤ ਖੂੰਖਾਰ ਅਤੇ ਲੜਾਕੂ ਕਬੀਲੇ ਹੁੰਦੇ, ਕਿਉਂਕਿ ਹਰ ਰੋਜ਼ ਜੰਗਾਂ ਵਿੱਚ ਲੜਦਿਆਂ ਲੜਦਿਆਂ ਹੀ ਇਹਨਾਂ ਨੇ ਆਪਣਾ ਰਾਜ ਸਥਾਪਿਤ ਕੀਤਾ ਸੀ। ਅੱਠਵੀਂ ਸਦੀ ਵਿੱਚ ਇਹਨਾਂ ਕਬੀਲਿਆਂ ਦੇ ਕੁਝ ਲੋਕ ਰਾਜਪੂਤ ਬਣ ਜਾਂਦੇ ਤੇ ਸਮੇਂ ਦੇ ਨਾਲ-ਨਾਲ ਇਹਨਾਂ ਵਿੱਚੋਂ ਹੀ ਜੱਟ ਅਤੇ ਗੁੱਜਰ ਬਣੇ। ਇਸੇ ਲਈ ਜੱਟ, ਗੁੱਜਰ ਅਤੇ ਰਾਜਪੂਤਾਂ ਦੇ ਬਹੁਤ ਸਾਰੇ ਗੋਤ ਇੱਕ ਦੂਜੇ ਨਾਲ ਮਿਲਦੇ ਜੁਲਦੇ ਹਨ, ਜਿਵੇਂ ਸੰਧੂ, ਸਿੱਧੂ, ਭੱਟੀ, ਰਠੌਰ, ਚੌਹਾਨ, ਜੌਹਲ ਆਦਿ। ਵਾਰਿਕ ਗ੍ਰੰਥਾਂ ਅਤੇ ਇਤਿਹਾਸਕ ਦਸਤਾਵੇਜ਼ਾਂ ਵਿੱਚ ਲਿਖਿਆ ਹੋਇਆ ਹੈ ਕਿ ਸਮੇਂ-ਸਮੇਂ ਦੇ ਨਾਲ ਇਹਨਾਂ ਗੋਤਾਂ ਵਿੱਚ ਹੀ ਦੂਸਰੀਆਂ ਗੋਤਾਂ ਨਿਕਲਦੀਆਂ ਰਹੀਆਂ ਤੇ ਸਮੇਂ ਦੇ ਨਾਲ ਇਹ ਲੋਕ ਵੱਖੋ ਵੱਖਰੇ ਧਰਮਾਂ ਨੂੰ ਮੰਨਣ ਲੱਗ ਪਏ, ਭਾਵੇਂ ਇਹਨਾਂ ਦੇ ਪੁਰਖੇ ਇੱਕੋ ਹੀ ਸਨ। ਦਸਵੀਂ ਸਦੀ ਦੌਰਾਨ ਮੱਧ ਭਾਰਤ ਵਿੱਚ ਰਾਜਪੂਤਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਾਰਨ ਇੱਥੋਂ ਦੇ ਕੁਝ ਕਬੀਲੇ ਜਮਨਾ ਨਦੀ ਦੇ ਕੰਢਿਆਂ ਤੇ ਜਾ ਕੇ ਵਸਣ ਲੱਗੇ। ਪੁਰਾਤਨ ਹਿੰਦੂ ਗ੍ਰੰਥਾਂ ਵਿੱਚ ਜੱਟਾਂ ਨੂੰ ਇੱਕ ਵੱਖਰੇ ਕਬੀਲੇ ਵਜੋਂ ਦਰਸਾਇਆ ਗਿਆ ਹੈ, ਜਿਵੇਂ ਜੱਟਾਂ ਨੂੰ ਸ਼ੱਕ, ਹੂਣ ਅਤੇ ਕੁਸ਼ਾਨ ਨਾਵਾਂ ਨਾਲ ਦਰਸਾਇਆ ਗਿਆ। ਮਨੂ ਸਮ੍ਰਿਤੀ ਵਿੱਚ ਇਹਨਾਂ ਨੂੰ ਖੱਤਰੀਆਂ ਵਜੋਂ ਦਰਸਾਇਆ ਗਿਆ ਹੈ। ਬਲਖ ਅਤੇ ਬੁਖਾਰਾ ਉਜ਼ਬੇਕਿਸਤਾਨ ਦੇ ਦੋ ਬਹੁਤ ਪੁਰਾਣੇ ਅਤੇ ਮਸ਼ਹੂਰ ਸ਼ਹਿਰ ਹਨ। ਇੱਥੇ ਕਦੇ ਜੱਟਾਂ ਦਾ ਰਾਜ ਹੁੰਦਾ ਸੀ। ਇਹਨਾਂ ਦੋਹਾਂ ਸ਼ਹਿਰਾਂ ਤੋਂ ਉੱਠ ਕੇ ਵੀ ਬਹੁਤ ਸਾਰੇ ਜੱਟ ਕਬੀਲੇ ਭਾਰਤ ਆਏ ਸਨ, ਜਿਵੇਂ ਮਾਨ, ਵਿਰਕ, ਸਾਹੂ, ਦਹੀਆ, ਬੈਂਸ, ਗਿੱਲ ਅਤੇ ਬੈਣੀਵਾਲ। ਇਹ ਲੋਕ ਵਪਾਰ ਕਰਿਆ ਕਰਦੇ ਸਨ। ਉੱਤਰੀ ਭਾਰਤ ਵਿੱਚ ਵਸਣ ਤੋਂ ਬਾਅਦ ਜੱਟ ਕਬੀਲਿਆਂ ਨੇ ਬਹੁਤ ਸਾਰੇ ਵਿਦੇਸ਼ੀ ਹਮਲਾਵਰਾਂ ਦਾ ਵੀ ਸਾਹਮਣਾ ਕੀਤਾ, ਜਿਵੇਂ ਅਲੈਗਜ਼ੈਂਡਰ ਜਾਂ ਸਿਕੰਦਰ, ਮਹਿਮੂਦ ਗਜ਼ਨਵੀ ਅਤੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦਾ। ਮਹਿਮੂਦ ਗਜ਼ਨਵੀ ਨੇ ਤਾਂ ਭਾਰਤ ਤੇ ਲਗਾਤਾਰ ਸੋਲਾਂ ਸਤਾਰਾਂ ਹਮਲੇ ਕੀਤੇ ਸਨ ਤੇ ਉਸਨੇ ਇੱਥੋਂ ਬਹੁਤ ਜ਼ਿਆਦਾ ਤਬਾਹੀ ਮਚਾ ਕੇ ਲੁੱਟ ਮਚਾਈ ਸੀ। ਸਾਲ ਇੱਕ ਹਜ਼ਾਰ ਪੱਚੀ ਅਤੇ ਛੱਬੀ ਦੇ ਅਖੀਰਲੇ ਹਮਲੇ ਦੌਰਾਨ ਉਸ ਦਾ ਸਾਹਮਣਾ ਜੱਟ ਕਬੀਲਿਆਂ ਨਾਲ ਹੁੰਦਾ ਹੈ। ਮਹਿਮੂਦ ਗਜ਼ਨਵੀ ਵੱਲੋਂ ਸੋਮਨਾਥ ਤੇ ਕੀਤੇ ਹਮਲੇ ਵਿੱਚ ਪਰਮਾਰ ਗੋਤ ਦੇ ਲੋਕ ਬਹੁਤ ਵੱਡੀ ਗਿਣਤੀ ਵਿੱਚ ਉਸ ਦਾ ਮੁਕਾਬਲਾ ਕਰ ਰਹੇ ਹੁੰਦੇ ਹਨ। ਜੇਕਰ ਗੱਲ ਕਰੀਏ ਕਿ ਅੱਜ ਦੇ ਸਮੇਂ ਵਿੱਚ ਜੱਟ ਕਿੱਥੇ-ਕਿੱਥੇ ਰਹਿੰਦੇ, ਤਾਂ ਇਸ ਦਾ ਜਵਾਬ ਹੈ ਕਿ ਜੱਟ ਜ਼ਿਆਦਾਤਰ ਉੱਤਰੀ ਭਾਰਤ ਤੋਂ ਇਲਾਵਾ ਪਾਕਿਸਤਾਨ ਦੇ ਕਾਫੀ ਹਿੱਸੇ ਵਿੱਚ ਵਸੇ ਹੋਏ ਹਨ। ਜੱਟਾਂ ਦੇ ਕੁਝ ਕਬੀਲੇ ਅੱਜ ਅਫਗਾਨਿਸਤਾਨ ਵਿੱਚ ਵੀ ਰਹਿ ਰਹੇ ਹਨ। ਬੇਸ਼ੱਕ ਇੱਥੋਂ ਹੀ ਬਹੁਤ ਸਾਰੇ ਜੱਟ ਪ੍ਰਵਾਸ ਕਰਕੇ ਅੱਜ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਿੱਚ ਵੀ ਜਾ ਕੇ ਵਸ ਗਏ। ਜੱਟਾਂ ਨੂੰ ਬੇਸ਼ੱਕ ਇੱਕ ਜਾਤੀ ਮੰਨਿਆ ਜਾਂਦਾ ਹੈ, ਪਰ ਜਾਤੀ ਨਾਲੋਂ ਵੱਧ ਕੇ ਇਹ ਇੱਕ ਨਸਲੀ ਸਮੂਹ ਹਨ, ਕਿਉਂਕਿ ਜੱਟ ਹਿੰਦੂ, ਮੁਸਲਮ ਅਤੇ ਸਿੱਖ ਤਿੰਨਾਂ ਧਰਮਾਂ ਨਾਲ ਹੀ ਸੰਬੰਧ ਰੱਖਦੇ ਹਨ। ਇਹਨਾਂ ਦਾ ਸੱਭਿਆਚਾਰ, ਬੋਲੀ ਅਤੇ ਰਸਮਾਂ ਰਿਵਾਜ ਵੀ ਆਪਸ ਵਿੱਚ ਕਾਫੀ ਮਿਲਦੇ ਹਨ। ਅੰਗਰੇਜ਼ੀ ਰਾਜ ਵੇਲੇ ਜੱਟਾਂ ਨੂੰ ਫੌਜ ਵਿੱਚ ਪਹਿਲ ਦਿੱਤੀ ਜਾਂਦੀ ਸੀ। ਅੰਗਰੇਜ਼ ਜੱਟਾਂ ਨੂੰ ਮਾਰਸ਼ਲ ਰੇਸ ਥਿਊਰੀ ਵਿੱਚ ਰੱਖਦੇ ਸਨ। ਮਾਰਸ਼ਲ ਰੇਸ ਥਿਊਰੀ ਤੋਂ ਭਾਵ ਜੋ ਲੋਕ ਤਾਕਤਵਰ, ਦਲੇਰ, ਵਫਾਦਾਰ ਅਤੇ ਜਿਨ੍ਹਾਂ ਵਿੱਚ ਲੜਾਈ ਲੜਨ ਵਾਲੇ ਗੁਣ ਜਨਮ ਤੋਂ ਹੀ ਮਿਲਦੇ ਹੋਣ। ਇਸੇ ਲਈ ਅੰਗਰੇਜ਼ਾਂ ਨੇ ਫੌਜ ਵਿੱਚ ਸਭ ਤੋਂ ਵੱਧ ਭਰਤੀ ਜੱਟ ਕੀਤੇ, ਜਿਸ ਕਾਰਨ ਦੋਹਾਂ ਸੰਸਾਰ ਜੰਗਾਂ ਸਮੇਤ ਬਹੁਤ ਸਾਰੀਆਂ ਦੁਨੀਆ ਦੀਆਂ ਵੱਡੀਆਂ ਲੜਾਈਆਂ ਵਿੱਚ ਜੱਟਾਂ ਨੇ ਸਭ ਤੋਂ ਅਹਿਮ ਭੂਮਿਕਾ ਨਿਭਾਈ ਸੀ। ਸਮੇਂ-ਸਮੇਂ ਦੇ ਨਾਲ ਜਿਹੜੇ ਧਰਮ ਦਾ ਪ੍ਰਭਾਵ ਵੱਧਦਾ ਰਿਹਾ, ਬਾਕੀ ਕੌਮਾਂ ਵਾਂਗ ਜੱਟ ਵੀ ਉਸੇ ਧਰਮ ਨੂੰ ਅਪਣਾਉਂਦੇ ਰਹੇ। ਸਭ ਤੋਂ ਪਹਿਲਾਂ ਜਦੋਂ ਭਾਰਤ ਉੱਤੇ ਹਿੰਦੂ ਰਾਜਿਆਂ ਦਾ ਰਾਜ ਹੁੰਦਾ ਸੀ ਤਾਂ ਉਦੋਂ ਜੱਟ ਹਿੰਦੂ ਧਰਮ ਨੂੰ ਮੰਨਦੇ ਸਨ। ਇਸ ਤੋਂ ਬਾਅਦ ਭਾਰਤ ਉੱਤੇ ਲੰਮਾ ਸਮਾਂ ਮੁਗਲਾਂ ਦਾ ਰਾਜ ਰਿਹਾ, ਜਿਸ ਕਾਰਨ ਕੁਝ ਜੱਟ ਕਬੀਲੇ ਇਸਲਾਮ ਕਬੂਲ ਕਰਕੇ ਮੁਸਲਿਮ ਧਰਮ ਵਿੱਚ ਚਲੇ ਗਏ। ਅਖੀਰ ਤੇ ਫਿਰ ਪੰਦਰਵੀਂ ਸਦੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਵਤਾਰ ਧਾਰਦੇ ਹਨ, ਉਦੋਂ ਫਿਰ ਜੱਟਾਂ ਨੇ ਸਿੱਖ ਧਰਮ ਅਪਣਾ ਲਿਆ। ਪੁਰਾਤਨ ਸਮੇਂ ਵਿੱਚ ਭਾਰਤ ਦੇ ਲੋਕਾਂ ਨੂੰ ਚਾਰ ਵਰਨਾਂ ਵਿੱਚ ਵੰਡਿਆ ਹੋਇਆ ਸੀ, ਜਿਵੇਂ ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਇਹਨਾਂ ਵਰਨਾਂ ਵਿੱਚੋਂ ਜੱਟ ਖੱਤਰੀ ਵਰਨ ਵਿੱਚ ਆਉਂਦੇ ਹੁੰਦੇ ਸਨ। ਵੈਸੇ ਤਾਂ ਪੂਰੀ ਦੁਨੀਆ ਵਿੱਚ ਜੱਟਾਂ ਦੇ ਬਹੁਤ ਸਾਰੇ ਮਸ਼ਹੂਰ ਬੰਦੇ ਹੋਏ, ਪਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਇਤਿਹਾਸਕਾਰ ਜੱਟ ਮੰਨਦੇ ਹਨ, ਜਿਨ੍ਹਾਂ ਨੇ ਮੁਗਲਾਂ ਤੇ ਅਫਗਾਨਾਂ ਨੂੰ ਹਰਾ ਕੇ ਸ਼ਕਤੀਸ਼ਾਲੀ ਸਿੱਖ ਰਾਜ ਸਥਾਪਿਤ ਕੀਤਾ ਸੀ। ਇਸ ਤੋਂ ਇਲਾਵਾ ਜੱਟ ਸੰਧੂ ਸ਼ਹੀਦ ਭਗਤ ਸਿੰਘ, ਜੋ ਭਾਰਤ ਦੀ ਆਜ਼ਾਦੀ ਲਈ ਅੰਗਰੇਜ਼ਾਂ ਨਾਲ ਲੜਦਾ ਹੋਇਆ ਫਾਂਸੀ ਤੇ ਝੂਟ ਗਿਆ, ਤੇ ਵੱਡੇ ਸੀਸ ਨੂੰ ਤਲੀ ਤੇ ਧਰ ਕੇ ਲੜਨ ਵਾਲੇ ਸੂਰਬੀਰ ਯੋਧੇ ਸ਼ਹੀਦ ਬਾਬਾ ਦੀਪ ਸਿੰਘ ਜੀ ਵੀ ਸੰਧੂ ਜੱਟ ਪਰਿਵਾਰ ਵਿੱਚੋਂ ਸਨ। ਬਾਬਾ ਬੁੱਢਾ ਸਾਹਿਬ ਜੀ ਵੀ ਜੱਟ ਪਰਿਵਾਰ ਵਿੱਚੋਂ ਹੀ ਸਨ। ਪੰਜਾਬ ਦੇ ਜੱਟਾਂ ਤੋਂ ਇਲਾਵਾ ਰਾਜਸਥਾਨ ਰਾਜ ਦੇ ਭਰਤਪੁਰ ਦਾ ਰਹਿਣ ਵਾਲਾ ਜੱਟ ਰਾਜਾ ਸੂਰਜਮੱਲ, ਜਿਸ ਨੇ ਔਰੰਗਜ਼ੇਬ ਵਰਗੇ ਮੁਗਲ ਰਾਜੇ ਨੂੰ ਹਰਾ ਕੇ ਆਪਣਾ ਰਾਜ ਸਥਾਪਿਤ ਕੀਤਾ ਸੀ। ਇਹ ਰਾਜਾ ਸੂਰਜਮੱਲ ਜੱਟ ਰਾਜਪੂਤ ਸਨ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜੱਟ ਜ਼ਮੀਨ ਜਾਇਦਾਦ, ਖੇਤੀਬਾੜੀ ਅਤੇ ਵਣਜ ਵਪਾਰ ਕਰਨ ਵਾਸਤੇ ਕੈਸਪੀਅਨ ਸਾਗਰ ਤੋਂ ਲੈ ਕੇ ਮੁਲਤਾਨ ਤੱਕ ਆਉਂਦੇ ਜਾਂਦੇ ਹੁੰਦੇ ਸਨ ਤੇ ਇੰਨਾ ਲੰਮਾ ਪੈਂਡਾ ਤੈਅ ਕਰਨ ਕਰਕੇ ਪੁਰਾਤਨ ਸਮੇਂ ਵਿੱਚ ਜੱਟਾਂ ਨੂੰ ਜੇਟੀ, ਜੇਟੂ, ਜੱਟੀ, ਜਾਟ, ਜੋਥ, ਜਟੇ ਅਤੇ ਜੋਟ ਵੀ ਕਿਹਾ ਜਾਂਦਾ ਸੀ। ਉੱਤਰੀ ਯੂਰਪ ਵਿੱਚ ਇੱਕ ਦੀਪ ਨੂੰ ਜੱਟਲੈਂਡ ਵੀ ਕਿਹਾ ਜਾਂਦਾ ਸੀ, ਜੋ ਅੱਜਕੱਲ੍ਹ ਡੈਨਮਾਰਕ ਦੇਸ਼ ਹੈ। ਸਮੇਂ ਦੇ ਹਿਸਾਬ ਦੇ ਨਾਲ ਅੱਠ ਸੌ ਤੋਂ ਬਾਰਾਂ ਸੌ ਈਸਵੀ ਪੂਰਵ ਤੋਂ ਪਹਿਲਾਂ ਭਾਰਤ ਅੰਦਰ ਕਈ ਜਾਤਾਂ ਤੇ ਉਪਜਾਤਾਂ ਬਣੀਆਂ। ਪਹਿਲੇ ਪਹਿਲ ਇੱਥੇ ਰਹਿੰਦੇ ਜੱਟ ਇਕੱਲੀ ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਹੀ ਧੰਦਾ ਕਰਦੇ ਸਨ। ਬਾਅਦ ਵਿੱਚ ਉਹ ਵੱਖੋ ਵੱਖਰੇ ਕਿੱਤੇ ਕਰਨ ਲੱਗੇ। ਇਹਨਾਂ ਕਿੱਤਿਆਂ ਦੇ ਹਿਸਾਬ ਦੇ ਨਾਲ ਹੀ ਕਈ ਉਪਜਾਤਾਂ ਬਣ ਗਈਆਂ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਜਿਹੜੇ ਵੀ ਇਤਿਹਾਸਕਾਰਾਂ ਦੀਆਂ ਲਿਖਤਾਂ ਦਾ ਜ਼ਿਕਰ ਕੀਤਾ ਹੈ, ਉਹਨਾਂ ਦਾ ਨਾਮ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ। ਸੋ ਦੋਸਤੋ, ਇਹ ਸੀ ਜੱਟਾਂ ਦਾ ਅਸਲੀ ਇਤਿਹਾਸ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।